ਪਰ ਸਕਿਆਂ ਵਾਲੀ ਕੀਤੀ ਨਹੀਂ ਤੂੰ। ਤੂੰ ਸ਼ਰੀਕ ਬਣ ਕੇ ਦੱਸਿਆ ਮੈਨੂੰ।
ਉਹ ਤੂੰ ਜਿਹੜਾ ਕੱਲ ਮਰਨਾ ਵਾ ਨਾ, ਅੱਜ ਮਰ ਜਾ।
ਉਹ ਤੇਰੇ ਸਿਰ ਚੜ ਕੇ ਮਰਨਾ ਈ ਮੈਂ ਅੱਜ। ਮੇਰੇ ਪੱਲੇ ਤੂੰ ਕੱਖ ਨਹੀਂ ਛੱਡਿਆ।
ਆਪਣੇ ਹੱਥ ਗੰਦੇ ਕਰਨੇ ਨਹੀਂ ਪਏ। ਮਿੱਤਰਾ, ਤੇਰੀ ਕਿਸਮਤ ਤੇਰੇ ਨਾਲ ਤੇ ਮੇਰੀ ਮੇਰੇ ਨਾਲ।
ਲਵਲੀ, ਕੀ ਗੱਲ? ਤੇਰਾ ਭਲਾ ਹੋਏ, ਉਹ ਦਵਾਈ ਪੀ ਲਈ ਇਹਨੇ ਤੇ ਓਏ।
ਗੱਲ ਸੁਣ ਦਲਜਿੰਦਰ ਪੁੱਤ, ਜੇ ਤੇਰਾ ਜੀ ਕਰਦਾ ਤੇ ਤੂੰ ਹੋ ਆ।